ਮੈਂ ਸਰ ਪਹਿਲੋਂ ਮਤਲਬ ਵੀ ਹਲਾਂ ਦੇ ਵਿੱਚ ਰਿਕਾਰਡ ਕਾਇਮ ਕੀਤਾ ਜੀ ਪੰਜਾਬ ਵਰਲਡ ਦੇ ਵਿੱਚ। ਬਾਕੀ ਮੁੜ ਕੇ ਮੈਂ ਟਰੈਕਟਰ ਖਿੱਚਦਾ ਰਿਹਾ ਜੀ ਮੂੰਹ ਨਾਲ। ਹਾਂਜੀ। ਤੇ ਮਸ਼ੀਨੀ ਸੰਗਲ ਮੈਂ ਪੈਰਾਂ ਨਾਲ ਤੋੜਦਾ ਰਿਹਾ ਜੀ। ਹਾਂਜੀ, ਕਿਸੇ ਨੇ ਬਾਤ ਨਹੀਂ ਪੁੱਛੀ, ਨਾ ਕੋਈ ਸਰਪੰਚ ਪੰਚ ਨੇ, ਨਾ ਕੋਈ ਸਾਡੇ ਇਲਾਕੇ ਦੇ ਜਿਹੜੇ ਹਲਕੇ ਦੇ ਹੈਗੇ MLA ਸਾਹਿਬ ਸੁਖਪਾਲ ਸਿੰਘ ਭੁੱਲਰ, ਉਹਨਾਂ ਨੇ ਵੀ ਕੋਈ ਨਹੀਂ ਬਾਤ ਪੁੱਛੀ। ਆਮ ਆਦਮੀ ਪਾਰਟੀ ਦੇ ਵੀ ਆਹ 3 ਸਾਲ ਸਰਕਾਰ ਚੱਲ ਚੁੱਕੀ ਆ, ਇਹਨਾਂ ਵੀ ਕੋਈ ਸਰਦਾਰ ਸਰਵਣ ਸਿੰਘ ਧੁੰਨ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਹਲਕਾ ਖੇਮਕਰਨ ਦੇ MLA ਨੇ, ਇਹਨੇ ਵੀ ਕੋਈ ਨਹੀਂ। ਦੇਖ ਲਓ ਵੀ ਜਿਉਂ ਦੇ ਮੇਰੇ ਸੱਟ ਲੱਗੀ ਆ, ਕਿਤੇ ਬਾਤ ਨਹੀਂ ਪੁੱਛੀ। ਆਹ ਵੇਖ ਲਓ, ਮੇਰੀ ਕੰਧ ਜਿਹੜੀ ਆ ਕੱਚੀ ਆ, ਕਮਰਾ ਇੱਕ ਆ, ਉਹ ਵੀ ਪਤਾ ਨਹੀਂ ਕਦੋਂ ਢਹਿ ਜਾਣਾ। ਬਾਹਰ ਵੀ ਦੇਖ ਲਓ, ਬਾਹਰਲੀ ਸਾਈਡ ਵੀ ਸਾਰੇ ਕੋਈ ਇੰਨਾ ਨਹੀਂ ਕੋਈ ਹੈ। ਕੋਠਾ ਵੀ ਮੇਰਾ ਵੇਖ ਲਓ ਜੀ, ਕੱਚਾ ਹੀ ਆ, ਬਾਲਿਆਂ ਵਾਲੀ ਛੱਤ ਆ, ਤੇ ਇਹ ਪਤਾ ਨਹੀਂ ਕਦੋਂ ਡਿੱਗ ਪੈਣਾ ਮਤਲਬ ਫਿਰ। ਹਾਂਜੀ। ਤੇ ਮੇਰੀ ਵੀ ਕੋਈ ਮਤਲਬ ਬਾਂਹ ਫੜਨ, ਮੈਨੂੰ ਕੋਈ ਕਿਤੇ ਨੌਕਰੀ ਪੇਸ਼ਾ ਮਿਲ ਜਾਵੇ ਤੇ ਚਲੋ ਜਿਹੜਾ ਸਰਕਲ ਚੱਲ ਜੇ, ਮੈਂ ਫਿਰ ਵੀ ਆਪਣੀਆਂ ਗੇਮਾਂ ਦੇ ਵਿੱਚ ਉਡਾਰੀ ਲਾ ਸਕਦਾ ਜੀ।
ਅੱਜ ਵੀ ਤੁਸੀਂ ਮਿਹਨਤ ਕਰ ਸਕਦੇ ਹੋ, ਦੰਦਾਂ ਨਾਲ ਹਲ ਚੁੱਕਦੇ ਹੋ?
ਹਾਂਜੀ। ਅੱਛਾ। ਮੈਂ ਸਰ ਅੱਜ ਵੀ ਕਰ ਸਕਦਾ ਗੇਮ, ਮਤਲਬ ਵੀ ਪਰ ਹੁਣ ਮੇਰਾ ਖੁਰਾਕ ਦਾ ਸਰਕਲ ਨਾ ਜੀ ਚੱਲਦਾ, ਜੋ ਗਰੀਬੀ ਘਰ ਦੇ ਵਿੱਚੋਂ ਫਿਰ ਸਰਕਲ ਜਿਹੜਾ, ਹੁਣ ਬੱਚੇ ਵੇਖੋ ਵੀ ਬੱਚੇ ਪਾਲਣੇ ਕਿੰਨੇ ਔਖੇ ਆ।
ਦੋਸਤੋ, ਦੰਦਾਂ ਦੇ ਨਾਲ ਹਲ ਚੁੱਕਣ ਵਾਲੇ ਉਸ ਪਹਿਲਵਾਨ ਦੇ ਘਰ ਦੇ ਹਾਲਾਤ ਵੀ ਤੁਸੀਂ ਵੇਖ ਰਹੇ ਹੋ। ਪੰਜਾਬ ਲੈਵਲ ਤੇ ਆਪਣੇ ਇਲਾਕੇ ਦਾ, ਆਪਣੇ ਦੇਸ਼ ਦਾ ਨਾਮ ਵੀ ਰੌਸ਼ਨ ਕੀਤਾ ਹੈ ਅਤੇ ਵੱਡੀਆਂ ਵੱਡੀਆਂ ਅਖਬਾਰਾਂ ਦੀਆਂ ਸੁਰਖੀਆਂ ਰਹੀਆਂ ਨੇ ਉਹਨਾਂ ਦੀਆਂ ਖਬਰਾਂ ਕਿ ਜਿਹੜੀਆਂ ਅੱਜ ਉਹ ਸਿਰਫ ਉਹਨਾਂ ਫੋਟੋਆਂ ਨੂੰ ਵੇਖ ਕੇ ਵੀਰ ਰੋਂਦਾ ਹੈ, ਕਿਉਂਕਿ ਨਾ ਤਾਂ ਘਰ ਪੱਕਾ ਹੈ, ਨਾ ਵਿਹੜਾ ਪੱਕਾ ਹੈ ਤੇ ਕੰਧ ਵੀ ਤੁਸੀਂ ਪਿੱਛੇ ਵੇਖ ਸਕਦੇ ਹੋ। ਤਸਵੀਰਾਂ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਉਹ ਵੀ ਬਹੁਤ ਕੁਝ ਬਿਆਨ ਕਰ ਰਹੀਆਂ ਹੋਣਗੀਆਂ ਤਸਵੀਰਾਂ ਕਿ ਆਹ ਹਾਲਾਤ ਨੇ ਉਸ ਟੌਪ ਦੇ ਖਿਡਾਰੀ ਦੇ, ਜਿਹੜਾ ਆਪਣਿਆਂ ਪੈਰਾਂ ਦੇ ਵਿੱਚ ਸੰਗਲ ਪਾ ਕੇ ਤੋੜ ਦਿੰਦਾ ਸੀ, ਗਰੀਬ ਘਰ ਦਾ ਖਿਡਾਰੀ, ਬਿਨਾਂ ਖੁਰਾਕ ਤੋਂ। ਕਿਵੇਂ ਫਿਰ ਕਿਹਨੇ ਖੁਰਾਕ ਦਿੱਤੀ, ਕਿਹਨੇ ਬਾਂਹ ਫੜੀ, ਸਾਰੀ ਦਾਸਤਾਂ ਜਾਣਾਂਗੇ। ਪਰ ਇਸ ਤੋਂ ਅੱਗੇ ਪਾਕਿਸਤਾਨ ਹੈ, ਜਿਹੜੇ ਪਿੰਡ ਦੇ ਵਿੱਚ ਅਸੀਂ ਜਿਹੜੇ ਭਲਵਾਨ ਦੇ ਘਰ ਦੇ ਵਿੱਚ ਪਹੁੰਚੇ, ਉਸ ਤੋਂ ਅੱਗੇ ਪਾਕਿਸਤਾਨ ਹੈ, ਉਸ ਪਿੰਡ ਤੋਂ ਅੱਗੇ ਤਾਂ ਕਿਸੇ ਨੇ ਬਾਤ ਨਹੀਂ ਪੁੱਛੀ, ਕੋਈ ਵੀ ਉਹਨਾਂ ਦੀ ਜਿਹੜੀ ਹੈ ਅਜੇ ਤੱਕ ਮਦਦ ਨਹੀਂ ਹੋਈ। ਈਵਨ ਕਿ ਕੋਈ ਉਹਨਾਂ ਦਾ ਇਸ ਟਾਈਮ ਤੇ ਦੋਸਤੋ ਵੇਖ ਸਕਦੇ ਹੋ, ਕੋਈ ਕੋਠਾ ਪਵਾਉਣ ਨਹੀਂ ਆਇਆ। ਆਓ ਆਪਾਂ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਭਲਵਾਨ ਜੀ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ।
ਮੈਂ ਮੌੜ ਮਾਲਵਾ ਟੀਵੀ ਦਾ ਮੈਂ ਬਹੁਤ ਬਹੁਤ ਧੰਨਵਾਦ ਹੈ ਜੀ, ਸ਼ੁਕਰਗੁਜ਼ਾਰ ਹਾਂ।
ਜੀ ਜੀ।
ਜੋ ਤੁਸੀਂ ਤਰਨਤਾਰਨ ਤੋਂ ਮੌੜ ਮਾਲਵਾ ਟੀਵੀ ਵਾਲੇ ਮੇਰੇ ਘਰ ਪਹਿਲਵਾਨ ਦੇ ਪਹੁੰਚੇ ਜੀ। ਜੀ। ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ।
ਜੀ।
ਸਰ, ਮੇਰਾ ਨਾਮ ਹੈ ਜੀ ਸਲਵਿੰਦਰ ਸਿੰਘ ਪਹਿਲਵਾਨ, ਜੋ ਪੰਜਾਬ ਵਰਲਡ ਦਾ ਮੈਂ ਚੈਂਪੀਅਨ ਹਾਂ।
ਕਿਹੜੀ ਗੇਮ ਦੇ ਵਿੱਚ?
ਮੈਂ ਸਰ ਪਹਿਲੋਂ ਮਤਲਬ ਵੀ ਹਲਾਂ ਦੇ ਵਿੱਚ ਰਿਕਾਰਡ ਕਾਇਮ ਕੀਤਾ ਜੀ ਪੰਜਾਬ ਵਰਲਡ ਦੇ ਵਿੱਚ।
ਅੱਛਾ ਜੀ।
ਹਾਂਜੀ, ਤੇ ਬਾਕੀ ਮੁੜ ਕੇ ਮੈਂ ਟਰੈਕਟਰ ਖਿੱਚਦਾ ਰਿਹਾ ਜੀ ਮੂੰਹ ਨਾਲ।
ਹਾਂਜੀ।
ਤੇ ਮਸ਼ੀਨੀ ਸੰਗਲ ਮੈਂ ਪੈਰਾਂ ਨਾਲ ਤੋੜਦਾ ਰਿਹਾ ਜੀ। ਅੱਛਾ। ਪੈਰਾਂ ਨੂੰ ਪਾ ਕੇ ਤੇ ਲੱਕ ਨੂੰ ਪਾ ਕੇ ਜਿੱਥੇ ਬੈਲਟ ਲਾਉਂਦੇ ਆ।
ਹਾਂਜੀ।
ਤੇ ਮੈਂ ਪਟਾਕੇ ਪਾ ਦਿੰਦਾ ਰਿਹਾ ਜੀ, ਮਸ਼ੀਨੀ ਸੰਗਲ ਦੇ ਵੀ ਤੋੜ ਦਿੰਦਾ ਰਿਹਾ। ਹਾਂਜੀ। ਤੇ ਸਰ ਮੈਂ ਜੋ ਪੰਜਾਬ ਦਾ ਕੋਨਾ ਕੋਨਾ ਘੁੰਮਿਆ, ਸਾਰਾ ਦੌਰ ਪੰਜਾਬ ਦਾ ਖੇਡਿਆ ਜੀ।
ਜੀ। ਕਿਆ ਬਾਤ ਹੈ।
ਤੇ ਬਾਕੀ ਮੈਂ ਦੇਖ ਲਓ ਵੀ 2021 ਦੇ ਵਿੱਚ ਮੈਂ ਜਿੱਦਾਂ ਕਿਲ੍ਹਾ ਰਾਏਪੁਰ ਓਲੰਪਿਕਸ ਖੇਡਾਂ, ਉੱਥੇ ਮੈਂ 2017, ਹਾਂ, ਪੇਂਡੂ ਖੇਡਾਂ ਦੇ ਵਿੱਚ ਉੱਥੇ ਮੈਂ ਬੈਸਟ ਆਇਆ ਜੀ 2017 ਦੇ ਵਿੱਚ ਵੀ।
ਜੀ। ਜੀ।
ਤੇ ਮੁੜ ਕੇ 2021 ਦੇ ਵਿੱਚ ਮੇਰੇ ਸੱਟ ਲੱਗ ਗਈ ਜੀ ਗਿੱਟੇ ਤੇ।
ਅੱਛਾ।
ਇਹ ਸੱਜੇ ਗਿੱਟੇ ਤੇ ਮੇਰੇ ਸੱਟ ਲੱਗੀ ਆ। ਤੇ ਮੈਂ ਬਣਾਇਆ ਸੀ ਵੀ 2017 ਦੇ ਵਿੱਚ ਜਦੋਂ ਮੈਂ ਬੈਸਟ ਆਇਆ ਵੀ ਮੈਂ 21-22 ਦੇ ਵਿੱਚ ਮੈਂ ਬਾਹਰ ਪੰਜਾਬ ਹਰਿਆਣਾ ਦੇ ਵਿੱਚ ਮੈਂ ਪਹੁੰਚਾ।
ਜੀ।
ਪੰਜਾਬ ਤੋਂ ਬਾਹਰ, ਤੇ ਮੇਰੇ ਫਿਰ ਸੱਟ ਲੱਗ ਗਈ ਹੈ ਜੀ ਗਿੱਟੇ ਤੇ।
ਕਿਸੇ ਨੇ ਬਾਤ ਪੁੱਛੀ ਉਦੋਂ?
ਨਾ ਜੀ, ਕਿਸੇ ਨੇ ਬਾਤ ਨਹੀਂ ਪੁੱਛੀ, ਨਾ ਕੋਈ ਸਰਪੰਚ ਪੰਚ ਨੇ, ਨਾ ਕੋਈ ਸਾਡੇ ਇਲਾਕੇ ਦੇ ਜਿਹੜੇ ਹਲਕੇ ਦੇ ਹੈਗੇ MLA ਸਾਹਿਬ ਸੁਖਪਾਲ ਸਿੰਘ ਭੁੱਲਰ, ਉਹਨਾਂ ਨੇ ਵੀ ਕੋਈ ਨਹੀਂ ਬਾਤ ਪੁੱਛੀ।
ਅੱਛਾ ਜੀ।
ਹਾਂਜੀ, ਕਿਸੇ ਨੇ ਬਾਤ ਨਹੀਂ ਪੁੱਛੀ ਵੀ।
ਮੁੜ ਕੇ ਤੁਸੀਂ ਆਮ ਆਦਮੀ ਪਾਰਟੀ ਵੀ ਕੋਲ ਆਪਣੇ ਡਾਕੂਮੈਂਟ
ਹਾਂ, ਮੁੜ ਕੇ ਵੇਖ ਲਓ ਵੀ ਆਮ ਆਦਮੀ ਪਾਰਟੀ ਦੇ ਵੀ ਆ 3 ਸਾਲ ਸਰਕਾਰ ਚੱਲ ਚੁੱਕੀ ਆ।
ਜੀ।
ਇਹਨਾਂ ਵੀ ਕੋਈ ਸਰਦਾਰ ਸਰਵਣ ਸਿੰਘ ਧੁੰਨ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਹਲਕਾ ਖੇਮਕਰਨ ਦੇ MLA ਨੇ, ਇਹਨੇ ਵੀ ਕੋਈ ਨਹੀਂ, ਨਾ ਜੀ ਭਗਵੰਤ ਮਾਨ ਜੀ, ਉਹ ਵੇਖੋ ਵੀ ਕਹਿੰਦੇ ਪਲੇਅਰਾਂ ਨੂੰ ਆ ਜਿਹੜੀਆਂ ਗੇਮਾਂ।
ਰਾਏਪੁਰ ਦੇ ਵਿੱਚ ਤੁਸੀਂ ਬੈਸਟ ਆਉਂਦੇ ਰਹੇ ਹੋ।
ਹਾਂਜੀ, ਬੈਸਟ ਆਉਂਦਾ ਰਿਹਾ ਜੀ ਉੱਥੇ, ਮੈਂ ਪੂਰੇ ਆਪਣੇ ਜ਼ੋਰ ਅਜ਼ਮਾਉਂਦਾ ਰਿਹਾ ਜੀ ਉੱਥੇ।
ਅੱਛਾ ਜੀ।
ਹਾਂ, ਕਿਲ੍ਹਾ ਰਾਏਪੁਰ ਵੀ।
ਕਿਆ ਬਾਤ।
ਬੜੇ ਆਪਾਂ ਜੋ ਆਪਣੇ ਮੂੰਹੋਂ ਸਲੋਤ ਮਾੜੀ ਹੁੰਦੀ, ਪਰ ਆਪਾਂ ਜਿੱਦਾਂ ਆਪਣੇ ਤਨ ਮਨ ਦੇ ਨਾਲ ਮਿਹਨਤ ਕੀਤੀ ਸੀ, ਆਪਣੇ ਪੂਰੇ ਮਤਲਬ ਧੁੰਮਾਂ ਪਾ ਹੱਡੀਆਂ ਜੀ ਹਰ ਇੱਕ।
ਜੀ। ਸਪੋਰਟ ਕਿਹਨੇ ਕੀਤੀ? ਪੁਲਿਸ ਦੇ ਵਿੱਚ ਵੀ ਭਰਤੀ ਹੋਏ, ਉਹ ਸਾਰਾ ਦੱਸਿਓ।
ਸਰ, ਮੇਰੀ ਸਪੋਰਟ ਕੀਤੀ ਸੀ ਜੀ, ਜਦੋਂ ਮੈਂ ਗੇਮ ਸ਼ੁਰੂ ਕੀਤੀ ਆ, ਮੈਂ ਮੁੜ ਕੇ ਫਿਰ ਸਰਦਾਰ ਪਰਮਦੀਪ ਤੇਜਾ, ਉਹਨਾਂ ਨੇ ਮੇਰੀ ਮਦਦ ਕੀਤੀ ਆ। ਉਹ ਇਸ ਵਕਤ SPD retire ਹੋਏ ਨੇ।
ਜੀ, ਜੀ।
ਹੁਣ ਬਿਆਸ ਨੇ, ਬਾਬਿਆਂ ਦੀ ਸਕਾਊਟ ਤੇ ਬਿਆਸ।
ਅੱਛਾ ਜੀ।
ਹਾਂਜੀ, ਤੇ ਉਹਨਾਂ ਨੇ ਮੈਨੂੰ 500 ਰੁਪਈਆ ਭਰਤੀ ਮਹੀਨੇ ਦਾ ਦਿੱਤਾ, ਲਾਤਾ ਸੀ ਜੀ।
ਜੀ।
ਸੰਨ 92 ਤੋਂ। ਮੁੜ ਕੇ ਫਿਰ ਮੈਂ ਕੁਛ ਉਹਦੇ ਗਿਰੀਆਂ, ਕੁਛ ਮਤਲਬ ਮੈਂ ਘਿਓ ਘਿਆ ਲੈ ਲੈਣਾ, ਹੋਰ ਦੂਜੀ ਤੀਜੀ ਖੁਰਾਕ ਜਿਹੜੀ ਮਤਲਬ ਸਿਹਤ ਨੂੰ ਮਤਲਬ ਤੰਦਰੁਸਤ ਰੱਖੇ।
ਜੀ।
ਹਾਂਜੀ, ਤੇ ਉਹਨਾਂ ਨੂੰ ਮੈਂ ਮਸ਼ੀਨੀ ਸੰਗਲ ਤੋੜ ਕੇ ਦਿਖਾਇਆ ਸੀ ਜੀ।
ਅੱਛਾ ਜੀ।
ਹਾਂ, ਹਲ ਵੀ ਚੁੱਕਦਾ ਰਿਹਾ ਮੈਂ, ਟਰੈਕਟਰ ਵੀ ਖਿੱਚਦਾ ਰਿਹਾ ਜੀ ਦੰਦਾਂ ਨਾਲ।
ਅੱਛਾ ਜੀ।
ਤੇ ਫਿਰ ਸੰਗਲ ਮਸ਼ੀਨੀ ਜਿਹੜਾ ਉਹ ਵੀ, ਜਿਹੜੀਆਂ ਮੇਰੀਆਂ ਸਰ ਗੇਮਾਂ ਸਾਰੀਆਂ ਪੂਰੀਆਂ ਜੋਸ਼ ਵਾਲੀਆਂ, ਮਤਲਬ ਜ਼ੋਰ ਵਾਲੀਆਂ, ਤਾਕਤ ਵਾਲੀਆਂ ਸੀ।
ਜਦੋਂ ਮੁੱਲ ਨਾ ਪਵੇ ਫਿਰ ਦੁੱਖ ਤਾਂ ਹੁੰਦਾ ਹੋਣਾ।
ਸਰ, ਮੁੱਲ ਹੁਣ ਵੇਖ ਲਓ ਵੀ ਜਿਉਂ ਦੇ ਮੇਰੇ ਸੱਟ ਲੱਗੀ ਆ, ਕਿਤੇ ਬਾਤ ਨਹੀਂ ਪੁੱਛੀ। ਆਹ ਵੇਖ ਲਓ, ਮੇਰੀ ਕੰਧ ਜਿਹੜੀ ਆ ਕੱਚੀ ਆ, ਕਮਰਾ ਇੱਕ ਆ, ਉਹ ਵੀ ਪਤਾ ਨਹੀਂ ਕਦੋਂ ਢਹਿ ਜਾਣਾ। ਬਾਹਰ ਵੀ ਦੇਖ ਲਓ, ਬਾਹਰਲੀ ਸਾਈਡ ਵੀ ਸਾਰੇ ਕੋਈ ਇੰਨਾ ਨਹੀਂ ਕੋਈ ਹੈ।
ਜੀ।
ਹਾਂਜੀ, ਐਡਾ ਚੋਟੀ ਦਾ ਪਹਿਲਵਾਨ ਮਤਲਬ ਵੀ ਹੋ ਕੇ ਸਾਰੇ ਹੁਣ
ਕਿਹੜੇ ਕਿਹੜੇ ਵੱਡੇ ਲੀਡਰ ਨੂੰ, ਵੱਡੇ ਭਲਵਾਨ ਨੂੰ, ਕਿਹੜੇ ਕਿਹੜੇ ਵੱਡੇ ਖਿਡਾਰੀ ਨੂੰ, ਕਿਹੜੇ ਕਿਹੜੇ ਜਿਹਨੂੰ ਵੀ, ਕਿਹੜੇ ਵੱਡੇ ਉਸ ਵੇਲੇ ਕਿਸੇ ਕਲਾਕਾਰ ਨੂੰ ਮਿਲਣ ਦਾ ਵੀ ਮੌਕਾ ਮਿਲਿਆ, ਕੋਈ ਸ਼ਾਬਾਸ਼ ਦੇ ਕੇ ਗਿਆ ਉਸ ਟਾਈਮ?
ਸਰ, ਮੈਨੂੰ اک افسر ہور سی اپنے ہیگے، ایہہ پرمدیپ تیجا صاحب نے تے مینوں بھرتی کرایا سی۔ ہاں جی۔ اک واری میں جدوں ایہہ پنجاب پولیس دے وچ بھرتی ہو گیا، ایس پی اودوں، ہاں جی۔ میں زیادہ سیریس ہو گیا سی تے اودوں اک بہادری افسر نے کھٹی سی، اوہ ڈی آر بھٹی صاحب سی، آئی جی۔
جی جی۔
تے اوہ اجے وی میری سنیپ گھرے پئی آ۔ آ بیٹا پھڑو سنیپ۔
اچھا جی۔
ایہہ میرا آئی جی ڈی آر بھٹی صاحب سی۔
اچھا اچھا۔
تے اوہناں نے مینوں سال بعد فیر مینوں ڈیوٹی تے جوائن ترن تارن کرتا سی۔
اچھا جی۔
ہاں جی۔
جیکر پولیس دے وچ ہوندے تے اج گھٹ توں گھٹ
میرا ناں جی، اج رینک جیہڑا سی میرا انسپکٹر، اک دو بندے باری کھولن والے ہونے سی، جداں میرے افسر صاحباناں دے نال میرے سارا مطلب وی انٹروڈکشن ہوندیاں رہیاں، مطلب وی محکمے دے وچ ہی۔ جی۔ جے میرا پڑھائی توں نہ کم پیندا جی، میرا بورڈ چوں پنگا پے گیا سی۔ جی۔ ہاں جی۔
میں ضرور پچھنا چاہواں گا، ایہہ دسیو کہ ہن گھر دے حالات کی نیں، کنہاں چیزاں دیاں لوڑاں نیں کہ چلو جے پنجاب دے لئی قلعہ رائے پور دیاں کھیڈاں، جے پنجاب دے لئی ایہہ سب توں اوکھی گیم وی ہے جیہڑی تسیں کھیڈدے ہو۔ جی۔ بہت اوکھا کم ہے کہندے، لیکن ہن کی ضرورت ہے کہ جیہڑی ہن رہندی زندگی ہے، جیویں تسیں دن رات دسیا کہ فوٹوآں ویکھ کے روندے جے، جیہڑی رہندی زندگی اوہ کسے لنگھ جے، جے کوئی بانہہ پھڑے، کیویں دی ضرورت ہے، گھر دے حالاتاں بارے وی ضرور
سر، ضرورت تے مینوں ایس وقت جی وی ہر اک چیز دی آ، جس طرح میرا ہن گھر بن جاوے، جی۔ بچیاں دی پڑھائی ہون ڈئی آ، تہانوں پتا وی بچیاں دی پڑھائی تے کنا پیسہ لگدا۔
جی۔
باقی میرا جیہڑا کوئی خوراک دا سرکل چلدا جاوے وی ہو سکدا میں خوراک ملے، ہاں جی۔ کوئی افسر صاحبان چاہے کوئی جیہڑے NRI ویر نیں، جی۔ اوہ میری مدد کرن تے میں فیر وی مطلب وی اڈاری بھر سکدا۔
جی جی۔
ہاں جی۔
تے کوٹھا وی کچا ہی ہے تہاڈا؟
کوٹھا وی میرا ویکھ لو جی، کچا ہی آ، بالیاں والی چھت آ۔ اچھا جی۔ تے ایہہ پتا نہیں کدوں ڈگ پینا مطلب فیر۔ ہاں جی۔
جدوں پنجاب دے لئی اینا کجھ کیتا ہووے، فیر من نوں دکھ تاں ہوندا۔
سر، پنجاب ورلڈ واسطے سر پنجاب دا ناں روشن کیتا ہے نا۔ مطلب وی پنجاب دا ناں روشن کیتا، کلا پنڈ دا نہیں، حلقے دا نہیں، علاقے دا نہیں، ڈسٹرکٹ اک دا نہیں، سارے پنجاب دا ناں روشن کیتا سی۔
اچھا جی۔ جی۔ ایہہ کنے کوئنٹل دا ہل جیہڑا تسیں دنداں نال چکیا تے کتھے کتھے کنا کنا محنت وی لاؤندے ہوندے سی؟
سر، 20-25 کلو دا وی اک لا لو تے چار ہل جیہڑے میں چک کے مطلب وی حساب نال اک ریکارڈ قائم کیتا، 1 کوئنٹل ویٹ بن جاندا جی۔
بھگونت مان صاحب نوں کجھ کہنا چاہو گے تسیں؟
سر، میں تے سردار جیہڑے پنجاب دے مکھ منتری آ سردار بھگونت مان جی۔
جی جی۔
میں تے اوہناں نوں ایہو ہی خواہش کراں گا جی، مطلب ارزوئی کراں گا، بینتی کراں گا وی جداں اگے وی اک پلیئر نوں ایہناں، ہاکی دا پلیئر ہے کہ پتا نہیں کیہڑا، اوہنوں مطلب ٹھیلا دھکدے نوں نوکری دتی ہے، پہلوں کوچ لایا، فیر نوکری دے دتی ہے۔ ہاں جی۔ تے میری وی کوئی مطلب بانہہ پھڑن، مینوں کوئی ਕਿਤੇ ਨੌਕਰੀ ਪੇਸ਼ਾ ਮਿਲ ਜਾਵੇ ਤੇ ਚਲੋ ਜਿਹੜਾ ਸਰਕਲ ਚੱਲ ਜੇ, ਮੈਂ ਫਿਰ ਵੀ ਆਪਣੀਆਂ ਗੇਮਾਂ ਦੇ ਵਿੱਚ ਉਡਾਰੀ ਲਾ ਸਕਦਾ ਜੀ ਫਿਰ।
ਅੱਜ ਵੀ ਤੁਸੀਂ ਮਿਹਨਤ ਕਰ ਸਕਦੇ ਹੋ, ਦੰਦਾਂ ਨਾਲ ਹਲ ਚੁੱਕਦੇ ਹੋ?
ਹਾਂਜੀ।
ਅੱਛਾ ਜੀ।
ਮੈਂ ਸਰ ਅੱਜ ਵੀ ਕਰ ਸਕਦਾ ਗੇਮ, ਮਤਲਬ ਵੀ ਪਰ ਹੁਣ ਮੇਰਾ ਖੁਰਾਕ ਦਾ ਸਰਕਲ ਨਾ ਜੀ ਚੱਲਦਾ, ਜੋ ਗਰੀਬੀ ਘਰ ਦੇ ਵਿੱਚੋਂ ਫਿਰ ਸਰਕਲ ਜਿਹੜਾ, ਹੁਣ ਬੱਚੇ ਵੇਖੋ ਵੀ ਬੱਚੇ ਪਾਲਣੇ ਕਿੰਨੇ ਔਖੇ ਆ।
ਜੀ, ਜੀ।
ਤੇ ਮੇਰੇ ਤੇ ਹੁਣ ਸੱਟ ਲੱਗ ਗਈ ਆ ਤੇ ਮੇਰਾ ਤੇ ਬਹੁਤ ਕੰਮ ਹਾਲਾਤ ਜਿਹੜੇ ਮਾੜੇ।
ਵਿੱਚ ਇਨਾਮ ਹੀ ਬਹੁਤ, ਉਦੋਂ
ਬਹੁਤ ਇਨਾਮ, ਉਦੋਂ ਇਨਾਮ ਘੱਟ ਸੀ ਜੀ।
ਉਹਨਾਂ ਸਪਾਂਸਰਾਂ ਨੂੰ ਕੁਝ ਕਹਿਣਾ ਚਾਹੋਗੇ ਜਿਹੜੇ ਖਿਡਾਰੀਆਂ ਦੀ ਹੈਲਪ ਕਰਦੇ, ਉਹਨਾਂ ਨੂੰ ਕੋਈ ਮੰਗ ਰੱਖਦੇ ਹੋ ਜੀ? ਕੋਈ ਬੇਨਤੀ ਕਰਦੇ?
ਸਰ, ਜਿਹੜੇ ਮੈਂ ਤੇ ਬੇਨਤੀ ਕਰਾਂਗਾ ਉਹਨਾਂ ਅੱਗੇ, ਦਾਨੀ ਸੱਜਣ ਅੱਗੇ।
ਜੀ, ਜੀ।
ਜਿੱਦਾਂ ਆਪਣੇ ਹੈਗੇ ਆ NRI ਵੀਰ, ਮੈਂ ਉਹਨਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਜੋ ਸਲਵਿੰਦਰ ਸਿੰਘ ਮੈਂ ਪਹਿਲਵਾਨ, ਪੰਜਾਬ ਵਰਲਡ ਦਾ ਚੈਂਪੀਅਨ ਆ, ਕੋਈ ਮੇਰੀ ਵੀ ਮਦਦ ਕਰਨ।
ਜੀ। ਜੀ।
ਵੇਖੋ ਵੀ ਮੇਰਾ ਘਰ, ਮੇਰਾ ਕਿਸ ਤਰ੍ਹਾਂ ਦਾ ਘਰ ਹੈ, ਇੱਕ ਇਕੱਲਾ ਹੀ, ਉਹ ਵੀ ਕਮਰਾ ਪਤਾ ਨਹੀਂ ਹੁਣ ਡਿੱਗ ਪਵੇ ਭਾਵੇਂ। ਤੇ ਬਾਕੀ ਮੈਂ ਜਿਹੜਾ ਦੀਨੇ ਵਾਲਾ ਬਿੱਲਾ ਗਿੱਲ ਜੀ, ਉਹ ਵੀ ਪਲੇਅਰਾਂ ਨੂੰ ਬੜਾ ਚੰਗਾ ਗਿਣਦੇ ਨੇ, ਉਹਨਾਂ ਦੀ ਬੜੀ ਹੈਲਪ ਕਰ ਰਹੇ ਨੇ, ਮਦਦ ਕਰ ਰਹੇ ਨੇ, ਬੜੇ ਪ੍ਰਾਈਜ਼ ਵਧੀਆ ਵਧੀਆ ਦਿਲ ਖਿੱਚਵੇਂ ਦੇ ਰਹੇ ਆ। ਮੈਂ ਉਹਨਾਂ ਨੂੰ ਵੀ, ਦੀਨੇਵਾਲ ਬਿੱਲਾ ਜੀ ਨੂੰ ਵੀ ਮੈਂ ਬੇਨਤੀ ਕਰਾਂਗਾ ਵੀ ਉਹ ਮੇਰੀ ਕੋਈ ਬਾਂਹ ਫੜਨ, ਮੈਨੂੰ ਕੋਈ ਮਦਦ ਦੇਣ।
ਜੀ।
ਸਰਦਾਰ ਸਰਵਣ ਸਿੰਘ ਧੁੰਨ ਜਿਹੜੇ ਹਲਕਾ ਖੇਮਕਰਨ ਨੇ, ਉਹ ਵੀ ਮੈਨੂੰ ਕਹਿੰਦੇ ਸੀ ਵੀ ਸਲਵਿੰਦਰ ਸਿੰਘ ਵੀਰ, ਛੋਟੇ ਵੀਰ, ਮੈਂ ਤੇਰੀ ਮਦਦ ਕਰਾਂਗਾ ਜਦੋਂ ਮਤਲਬ ਵੀ ਜ਼ਰੂਰ ਮੇਰੀ ਸਰਕਾਰ ਆਏਗੀ, ਮੈਂ ਤੇਰੇ ਬਾਰੇ ਸੋਚਾਂਗਾ। ਮੈਂ ਉਹਨਾਂ ਦੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦਾ, ਸਰਦਾਰ ਸਰਵਣ ਸਿੰਘ ਧੁੰਨ ਦੇ ਅੱਗੇ, ਸਰਦਾਰ ਪੰਜਾਬ ਦੇ MLA ਨੇ ਹਲਕਾ ਖੇਮਕਰਨ ਦੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ ਵੀ ਜ਼ਰੂਰ ਮੇਰੇ ਗਰੀਬ ਪਹਿਲਵਾਨ ਦੇ ਘਰ ਸਲਵਿੰਦਰ ਸਿੰਘ ਦੇ ਪਿੰਡ ਦੋਦੇ ਸੋਢੀਆਂ ਪਹੁੰਚਣ, ਮੇਰਾ ਕੋਈ ਹਾਲ ਚਾਲ ਪੁੱਛਣ।
ਠੀਕ ਹੈ।
ਹਾਂਜੀ।
ਆਪਣਾ ਨੰਬਰ ਬੋਲ ਦਿਓ ਜੀ।
ਮੇਰਾ ਨੰਬਰ ਹੈਗਾ ਜੀ 98768 58854 ਜੀ।
ਇੱਕ ਵਾਰ ਫੇਰ ਬੋਲ ਦਿਓ।
ਮੇਰਾ ਨੰਬਰ ਹੈਗਾ ਜੀ 98768 58854।